ਪਲਾਸਟਿਕ ਦੇ ਡੱਬਿਆਂ 'ਚ ਖਾਣਾ ਪੈਕ ਕਰਨ ਵਾਲੇ ਸਾਵਧਾਨ, ਇੱਕ ਗਲਤੀ ਪਹੁੰਚਾ ਸਕਦੀ ਹੈ ਕਬਰਾਂ ਤੱਕ। ਭੁੱਲ ਕੇ ਵੀ ਨਾ ਕਰ ਬੈਠਿਓ ਆਹ ਕੰਮ। ਅੱਜ ਕੱਲ੍ਹ ਦੀ ਜੇਕਰ ਲਾਈਫ ਦੀ ਗੱਲ ਕੀਤੀ ਜਾਏ ਤਾਂ ਕਾਫੀ ਭੱਜ ਦੌੜ ਵਾਲੀ ਜ਼ਿੰਦਗੀ ਹੈ। ਜ਼ਿਆਦਾਤਰ ਅਸੀਂ ਬਾਹਰੋਂ ਖਾਣਾ ਆਰਡਰ ਕਰਦੇ ਹਾਂ ਜਾਂ ਜਦੋਂ ਅਸੀਂ ਲੰਚ ਬਾਕਸ ਆਪਣਾ ਪੈਕ ਕਰਦੇ ਹਾਂ, ਪਲਾਸਟਿਕ ਦੇ ਡੱਬਿਆਂ ਦੇ ਵਿੱਚ ਕਰਦੇ ਹਾਂ। ਬਾਹਰੋਂ ਖਾਣਾ ਜੋ ਆਉਂਦਾ, ਪਲਾਸਟਿਕ ਦੇ ਡੱਬਿਆਂ ਦੇ ਵਿੱਚ ਗਰਮ-ਗਰਮ ਖਾਣੇ ਦੀ ਫੂਡ ਡਿਲੀਵਰੀ ਹੋ ਜਾਂਦੀ ਹੈ। ਪਰ ਜੇਕਰ ਤੁਸੀਂ ਵੀ ਹੁਣ ਪਲਾਸਟਿਕ ਦੇ ਡੱਬਿਆਂ ਦੇ ਵਿੱਚ ਆਪਣਾ ਖਾਣਾ ਪੈਕ ਕਰਦੇ ਹੋ ਜਾਂ ਉਹ ਵਾਲਾ ਗਰਮ-ਗਰਮ ਖਾਣਾ ਖਾਂਦੇ ਹੋ, ਤਾਂ ਹੁਣੇ ਹੀ ਸੁਧਰ ਜਾਓ, ਨਹੀਂ ਤਾਂ ਤੁਹਾਨੂੰ ਕਬਰਾਂ ਦੇ ਵਿੱਚ ਇਹ ਤੁਹਾਡੀ ਗਲਤੀ ਪਹੁੰਚਾ ਸਕਦੀ ਹੈ। ਡਰਨ ਵਾਲੀ ਗੱਲ ਨਹੀਂ ਹੈ, ਪਰ ਡਰਨਾ ਜ਼ਰੂਰੀ ਵੀ ਹੈ, ਕਿਉਂਕਿ ਅਜਿਹਾ ਕਰਨਾ ਸਿਹਤ ਤੇ ਬਹੁਤ ਜ਼ਿਆਦਾ ਭਾਰੀ ਪੈ ਸਕਦਾ ਹੈ। ਅਜਿਹਾ ਕਰਨ ਦੇ ਨਾਲ ਅਜਿਹੀਆਂ ਬਿਮਾਰੀਆਂ ਹੋ ਸਕਦੀਆਂ ਨੇ ਜਿਸ ਦੇ ਬਾਰੇ ਤੁਸੀਂ ਸੋਚ ਵੀ ਨਹੀਂ ਸਕਦੇ। ਸੋ ਪਲਾਸਟਿਕ ਦੇ ਡੱਬਿਆਂ ਦੇ ਵਿੱਚ ਰੋਟੀ ਪੈਕ ਕਰਨਾ ਕਿਉਂ ਮੌਤ ਨੂੰ ਨਿਯੋਤਾ ਦੇਣ ਦੇ ਬਰਾਬਰ ਹੈ, ਆਓ ਜਾਣਦੇ ਹਾਂ ਪੂਰੀ ਰਿਪੋਰਟ ਦੇ ਵਿੱਚ। ਜ਼ਿਆਦਾਤਰ ਘਰਾਂ ਦੇ ਵਿੱਚ ਖਾਣਾ ਪੈਕ ਕਰਨ ਦੇ ਲਈ ਪਲਾਸਟਿਕ ਦੇ ਡੱਬਿਆਂ ਦੀ ਵਰਤੋਂ ਕੀਤੀ ਜਾਂਦੀ ਹੈ। ਜੇਕਰ ਤੁਸੀਂ ਵੀ ਪਲਾਸਟਿਕ ਦੇ ਡੱਬਿਆਂ ਦੇ ਵਿੱਚ ਗਰਮ ਭੋਜਨ ਰੱਖ ਕੇ ਆਪਣੇ ਬੱਚਿਆਂ ਨੂੰ ਦਿੰਦੇ ਹੋ, ਤਾਂ ਇਸ ਆਦਤ ਨੂੰ ਹੁਣੇ ਹੀ ਬਦਲ ਦਿਓ, ਕਿਉਂਕਿ ਜੇਕਰ ਇਹ ਆਦਤ ਜ਼ਿਆਦਾ ਦੇਰ ਤੱਕ ਜਾਰੀ ਰਹੀ ਤਾਂ ਇਸ ਨਾਲ ਘਾਤਕ ਬਿਮਾਰੀਆਂ ਹੋ ਸਕਦੀਆਂ ਨੇ। ਹਾਲ ਹੀ ਦੇ ਵਿੱਚ ਲਾਈਫ ਸਟਾਈਲ ਐਕਸਪਰਟ ਲਿਊਕ ਕੌਂਥੀਓ ਨੇ ਇੱਕ ਸੋਸ਼ਲ ਮੀਡੀਆ ਤੇ ਪੋਸਟ ਲਿਖ ਕੇ ਵਾਰਨਿੰਗ ਦਿੱਤੀ ਹੈ ਕਿ ਰੈਸਟੋਰੈਂਟ ਨੂੰ ਤੁਰੰਤ ਪਲਾਸਟਿਕ ਦੇ ਡੱਬਿਆਂ 'ਚ ਗਰਮ ਭੋਜਨ ਪੈਕ ਕਰਨ ਦੀ ਪ੍ਰਥਾ ਬੰਦ ਕਰਨੀ ਚਾਹੀਦੀ ਹੈ। ਕੋਟੀਨੋ ਦੀ ਪੋਸਟ ਤੇ ਸਕਾਰਾਤਮਕ ਪ੍ਰਤੀਕਿਰਿਆ ਦਿੰਦੇ ਹੋਏ ਜ਼ੋਮੈਟੋ ਦੇ CEO Deepinder Goyal ਨੇ ਇਸ ਪ੍ਰੈਕਟਿਸ ਨੂੰ ਰੋਕਣ ਦਾ ਭਰੋਸਾ ਦਿੱਤਾ ਹੈ। ਲਿਊਕ ਨੇ ਦੱਸਿਆ ਕਿ ਰੈਸਟੋਰੈਂਟ ਦੇ ਵਿੱਚ ਖਾਣਾ ਪਹਿਲਾਂ ਹੀ ਬਹੁਤ ਤੇਜ਼ ਅੱਗ ਤੇ ਪਕਾਇਆ ਜਾਂਦਾ ਹੈ। ਦੂਜਾ, ਇਹ ਰਿਫਾਈਨਡ ਤੇਲ ਦੇ ਵਿੱਚ ਬਣਾਇਆ ਜਾਂਦਾ ਹੈ, ਇਸ ਕਰਕੇ ਭੋਜਨ ਦੀ ਪੌਸ਼ਟਿਕ ਵੈਲਿਊ ਪਹਿਲਾਂ ਹੀ ਨਸ਼ਟ ਹੋ ਜਾਂਦੀ ਹੈ। ਇਸ ਤੋਂ ਬਾਅਦ ਜੇਕਰ ਤੁਸੀਂ ਤੁਰੰਤ ਗਰਮ ਭੋਜਨ ਨੂੰ ਪਲਾਸਟਿਕ ਦੇ ਡੱਬੇ 'ਚ ਰੱਖੋਗੇ ਤਾਂ ਪਲਾਸਟਿਕ 'ਚੋਂ ਹਾਨੀਕਾਰਕ ਰਸਾਇਣ ਲੀਕ ਹੋਣ ਲੱਗ ਜਾਣਗੇ। ਅਸੀਂ ਸਾਰੇ ਜਾਣਦੇ ਹਾਂ ਕਿ ਪਲਾਸਟਿਕ ਦੇ ਵਿੱਚ BPA ਯਾਨੀ ਕਿ ਬਿਸਫੇਨੋਲ A ਵਰਗੇ ਹਾਨੀਕਾਰਕ ਰਸਾਇਣ ਹੁੰਦੇ ਨੇ। ਇਹ ਭੋਜਨ ਦੇ ਵਿੱਚ ਆ ਜਾਂਦਾ ਹੈ ਅਤੇ ਜਦੋਂ ਅਸੀਂ ਇਸ ਭੋਜਨ ਨੂੰ ਖਾਂਦੇ ਹਾਂ, ਇਹ ਸਾਡੇ ਸਰੀਰ ਦੇ ਵਿੱਚ ਬਿਸਫੇਨੋਲ ਲਿਆਂਦਾ ਹੈ। ਇੰਨਾ ਹੀ ਨਹੀਂ, ਪਲਾਸਟਿਕ ਦੇ ਵਿੱਚ ਹੋਰ ਵੀ ਕਈ ਹਾਨੀਕਾਰਕ ਕੈਮੀਕਲ ਹੁੰਦੇ ਨੇ ਜੋ ਸਾਡੇ ਸਰੀਰ ਤੇ ਬਹੁਤ ਬੁਰਾ ਪ੍ਰਭਾਵ ਪਾਉਂਦੇ ਨੇ। ਬਿਸਫੇਨੋਲ ਆਖਿਰ ਕੀ ਹੁੰਦਾ ਹੈ, ਕਿੰਨਾ ਖਤਰਨਾਕ ਹੁੰਦਾ ਹੈ? ਤਾਂ ਇੱਕ ਰਿਪੋਰਟ ਦੇ ਮੁਤਾਬਕ ਪੋਲੀਕਾਰਬੋਨੇਟ ਪਲਾਸਟਿਕ ਦੇ ਵਿੱਚ ਬਿਸਫੇਨੋਲ ਪਾਇਆ ਜਾਂਦਾ ਹੈ। ਇਸ ਨੂੰ BPA ਵੀ ਕਿਹਾ ਜਾਂਦਾ ਹੈ। BPA ਔਰਤਾਂ ਦੇ ਵਿੱਚ ਐਸਟ੍ਰੋਜਨ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰ ਦਿੰਦਾ ਹੈ, ਜਿਸ ਕਰਕੇ ਇਹ ਹਾਰਮੋਨਲ ਬੈਲੈਂਸ ਨੂੰ ਵਿਗਾੜਦਾ ਹੈ। ਇਸ ਦੇ ਨਾਲ ਔਰਤਾਂ ਦੇ ਵਿੱਚ ਪ੍ਰਜਨਨ ਦੀ ਸਮੱਸਿਆ ਹੋ ਸਕਦੀ ਹੈ। ਹਾਲਾਂਕਿ ਜੇਕਰ ਇਹ ਜ਼ਿਆਦਾ ਦੇਰ ਤੱਕ ਸਰੀਰ ਦੇ ਵਿੱਚ ਦਾਖਲ ਹੁੰਦਾ ਰਹਿੰਦਾ ਹੈ ਤਾਂ ਇਹ ਔਰਤਾਂ ਦੇ ਵਿੱਚ ਛਾਤੀ ਦੇ ਕੈਂਸਰ ਯਾਨੀ ਬ੍ਰੈਸਟ ਕੈਂਸਰ ਅਤੇ ਮਰਦਾਂ ਦੇ ਵਿੱਚ ਪ੍ਰੋਸਟੇਟ ਕੈਂਸਰ ਦਾ ਖਤਰਾ ਵਧਾਉਂਦਾ ਹੈ। ਇਸ ਦੇ ਨਾਲ ਹੀ ਪੁਰਸ਼ਾਂ ਦੀ ਪ੍ਰਜਨਨ ਸ਼ਕਤੀ ਨੂੰ ਵੀ ਪ੍ਰਭਾਵਿਤ ਕਰਦਾ ਹੈ ਅਤੇ ਦਿਲ ਦੀ ਬਿਮਾਰੀ ਦਾ ਖਤਰਾ ਵੀ ਵਧਾਉਂਦਾ ਹੈ। ਸੋ ਇਸ ਦੇ ਨੁਕਸਾਨ ਦੇ ਵਿੱਚ ਇੱਕ ਹੋਰ ਘਾਤਕ ਰਸਾਇਣ ਹੁੰਦਾ ਹੈ। ਦਰਅਸਲ ਪਲਾਸਟਿਕ ਨੂੰ ਮਜ਼ਬੂਤ ਅਤੇ ਲਚਕੀਲਾ ਬਣਾਉਣ ਦੇ ਲਈ ਇਸ ਦੇ ਵਿੱਚ ਫਥਾਲੇਟਸ ਵਰਗੇ ਹਾਨੀਕਾਰਕ ਰਸਾਇਣਾਂ ਦੀ ਵਰਤੋਂ ਕੀਤੀ ਜਾਂਦੀ ਹੈ। ਫਥਾਲੇਟਸ ਸਾਡੇ ਸਰੀਰ ਦੀ ਐਂਡੋਕਰੀਨ ਪ੍ਰਣਾਲੀ ਨੂੰ ਨਸ਼ਟ ਕਰ ਦਿੰਦੇ ਨੇ। ਜਰਨਲ ਆਫ ਟੈਕਸੀਕੋਲੋਜੀ ਦੇ ਵਿੱਚ ਖੋਜ ਦੇ ਮੁਤਾਬਕ ਫਥਾਲੇਟਸ ਜਨਨ ਸ਼ਕਤੀ ਨੂੰ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਕਰਦੇ ਨੇ। ਇਸ ਤੋਂ ਇਲਾਵਾ ਪੋਲੀਸਟਾਇਰੀਨ ਕੰਟੇਨਰਾਂ ਦੇ ਵਿੱਚ ਸਟਾਇਰੀਨ ਰਸਾਇਣਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਇੱਕ ਕਾਰਸੀਨੋਜਨ ਹੁੰਦਾ ਹੈ, ਭਾਵ ਇਹ ਕੈਂਸਰ ਦਾ ਕਾਰਨ ਬਣ ਸਕਦਾ ਹੈ। ਜੇਕਰ ਇਹ ਲੰਬੇ ਸਮੇਂ ਤੱਕ ਸਰੀਰ ਦੇ ਵਿੱਚ ਦਾਖਲ ਹੁੰਦਾ ਰਹੇ ਤਾਂ ਇਸ ਦੇ ਨਾਲ ਸਿਰ ਦਰਦ, ਥਕਾਵਟ, ਚੱਕਰ ਆਉਣ ਵਰਗੀਆਂ ਸਮੱਸਿਆਵਾਂ ਹੋ ਸਕਦੀਆਂ ਨੇ, ਤਾਂ ਇੱਕ ਦਿਨ ਤੁਹਾਨੂੰ ਕੈਂਸਰ ਦਾ ਖਤਰਾ ਵੀ ਹੋ ਸਕਦਾ ਹੈ।